ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟਲਾ, ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਮੱਝ ਵਿਖਾਉਣੀ ਆ ਤੁਹਾਨੂੰ, ਕੋਈ ਵਪਾਰ ਦਾ ਕੰਮ ਨਹੀਂ। ਘਰੇ ਬਾਈ ਦੇ ਪਸ਼ੂ ਦੋਸਤੋ ਸਾਹਮਣੇ ਦੇਖ ਸਕਦੇ ਤੁਸੀਂ, ਦੁੱਧ ਤੇ ਲਾਏ ਵੇ ਆ। ਇੰਨੇ ਕ ਪਸ਼ੂ ਬਾਈ ਦੇ ਦੋਸਤੋ ਰੱਖੇ ਵੇ ਆ, ਘਰ ਦੀ ਮੱਝ ਆ ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌਂ ਛੱਬੀ ਛੱਬੀ ਨੌਂ ਇਕਵੰਜਾ। ਦੇਖ ਸਕਦੇ ਆ, ਸਾਰੀ ਡਿਟੇਲ ਬਾਈ ਤੋਂ ਲੈ ਲੈਣੇ। ਆ ਜਾ ਬਈ ਇੱਥੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ ਬਾਈ।
ਨਾਮ ਮਮਨਾ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ। ਮੱਝ ਆਪਣੀ ਘਰ ਦੀ ਆ?
ਵੀਰੇ ਆਪਾਂ ਤੋਕੜ ਲਿਆਂਦੀ ਸੀ।
ਤੋਕੜ ਲਿਆਂਦੀ ਸੀ।
ਹਾਂ, ਕੱਲੀ ਲਿਆਂਦੀ ਸੀ।
ਖਾਲੀ ਸੀ ਕਿ ਗੱਭਣ ਸੀ?
ਖਾਲੀ ਖਾਲੀ ਵੀਰੇ, ਆਪਣੇ ਕੋਲੇ ਬਣੀ ਨੀਲੀ ਰਾਵੀ ਦਾ ਤੇ ਲਵਾਇਆ ਸੀ ਮਨ ਸਰਕਾਰੀ।
ਨੀਲੀ ਰਾਵੀ ਦਾ ਸੀਮਨ ਲੱਗਾ।
ਹਾਂ ਸਰਕਾਰੀ। ਇਹਨੇ ਦੁੱਧ ਆਪਾਂ ਨੂੰ ਦਸ ਕਿਲੋ ਕੰਡੇ ਤੇ ਚੜਾਇਆ ਵਾ ਇਹਦਾ।
ਦਸ ਕਿਲੋ ਦੁੱਧ ਸੀਗਾ ਉਦੋਂ?
ਜਮਾਂ ਨਾ, ਉਦੋਂ ਘੱਟ ਸੀ, ਆਪਣੇ ਕੋਲੇ ਦਸ ਕਿਲੋ ਕੀਤਾ।
ਦਸ ਕਿਲੋ ਕਰ ਗਈ ਸੀ।
ਹਾਂ।
ਤੁਹਾਡੇ ਹਿਸਾਬ ਨਾਲ ਸੱਜਰ ਕਿੰਨਾ ਦੁੱਧ ਦੇ ਦੂ?
ਫਿਰ ਪੰਦਰਾਂ ਕਿਲੋ ਦੀ ਆਪਾਂ ਗਾਰੰਟੀ ਦੇਣੀ ਆ, ਕੋਈ ਲੈ ਲਵੇ।
ਠੀਕ, ਪੰਦਰਾਂ ਕਿਲੋ ਦੁੱਧ ਦੇ ਦੂਗੀ।
ਜਮਾਂ ਜੋਕ ਕੇ ਵੀ ਦੇ ਦਿਆਂਗੇ ਸਵਾ ਕੇ ਮੈਂ।
ਕਿੰਨੇ ਦਿਨ ਰਹਿੰਦੇ ਇਹਦੇ?
ਵੀਰੇ ਹਫਤਾ ਪਿਆ ਇਹਦਾ ਹਜੇ।
ਇੱਕ ਹਫਤਾ ਜੀ।
ਹਾਂ।
ਠੀਕ ਆ, ਤੋਰ ਕੇ ਦਿਖਾ ਦੇ। ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇ?
ਅੱਠ ਮਹੀਨੇ ਦਿੱਤਾ ਵੀਰੇ ਪੂਰੇ ਨੇ।
ਅੱਠ ਮਹੀਨੇ ਦੁੱਧ ਦੇ ਗਈ ਸੀ। ਚੰਗੀ ਆ ਫਿਰ ਤਾਂ ਨਾ। ਸੂਆ ਕਿੰਨਵਾਂ ਸੂਣਾ ਇਹਨੇ?
ਪੂਰੇ। ਸੂਆ ਚੌਥੇ ਸੂਣਾ ਬਾਈ। ਉਹ ਅਗਲਾ ਚੌਥਾ ਮੰਨ ਲੈ, ਪੰਜਵਾਂ ਮੰਗ ਲਿਓ ਗਾਂ ਅਗਲੇ ਦੀ।
ਚੌਥੇ ਸੂਏ ਦੋਸਤੋ ਸੂਣਾ, ਗਾਂ ਅਗਲੇ ਦੇ ਮੰਨਣ ਦੇ ਮੁਤਾਬਕ ਆ।
ਹਾਂ।
ਬਾਕੀ ਬਾਈਆਂ ਦਾ ਵੀ ਗਾਂ ਜਿੱਥੋਂ ਲਈ ਸੀਗੀ ਉਹਨਾਂ ਨੇ ਤੀਜਾ ਸੂਆ ਦੱਸ ਕੇ ਦੋਸਤੋ ਦਿੱਤੀ ਸੀ, ਚੌਥਾ ਸੂਆ ਦੋਸਤੋ ਇਹਨੇ ਸੂਣਾ। ਕੱਦ ਕਾਠ ਚੰਗਾ, ਪਲੀ ਸਮੇਂ ਤੁਹਾਡੇ ਦੋਸਤੋ ਸਾਹਮਣੇ ਆ। ਥਣ ਹਵਾਨਾ ਬਹੁਤ ਚੰਗਾ ਗਾ। ਹਵਾਨਾ ਹਜੇ ਦੋਸਤੋ ਬਣਾਉਣਾ ਥੋੜਾ ਜਿਹਾ ਨਾ, ਡਰਦੀ ਆ ਮੱਝ, ਦੇਖ ਸਕਦੇ ਆ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ, ਸਿੰਗ ਮੂੰਹ ਮੱਥਾ ਦੇਖ ਸਕਦੇ ਆ।
ਠੰਡੀ ਸੀਲ ਬਥੇਰੀ ਆ।
ਤੇ ਬਾਈਆਂ ਦਾ ਵੀ ਬਾਈ ਨੂੰ ਮੈਂ ਆਖਿਆ ਸੀ ਚੱਲ ਤੇਲ ਤੂਲ ਲਾ ਦੇ। ਬਾਈਆਂ ਦਾ ਆਪਾਂ ਕਿਹੜਾ ਵਪਾਰੀਆਂ ਵਾਲਾ ਕੰਮ ਕਰਨਾ। ਤੇ ਉਹ ਬੱਚਾ ਹੈਗਾ ਸੀ ਕਿ ਨਹੀਂ?
ਨਾ ਵੀਰੇ, ਥਾਪੀ ਤੇ ਸੀ।
ਥਾਪੀ ਤੇ ਸੀ।
ਅਗਲਾ ਤਾਂ ਵੀ ਆ, ਇਹ ਇੰਨਾ ਟਾਈਮ ਲਾਉਂਦੀ ਲਾਉਣ ਤੇ, ਜਦੋਂ ਪਤਾ ਹੋਈ ਪੱਠੇ ਨਹੀਂ ਪਾਉਣੇ ਸੀ ਇਹਨੇ ਆਪੇ ਲਾਉਣ ਤੇ ਟਾਈਮ ਲਾਉਣਾ।
ਠੀਕ ਆ,
ਇਹਦਾ ਮਿੰਟ ਛਿੱਟਾ ਨਹੀਂ ਮਾਰਨ ਦਿੰਦੀ ਸੀ।
ਠੀਕ ਆ, ਠੀਕ ਆ,
ਪੂਰਾ ਦਸ ਕਿਲੋ ਕੰਡੇ ਦੇ ਜੋਖਾਂ ਦੁੱਧ ਦਿੱਤਾ ਵਾ।
ਠੀਕ ਆ।
ਕੋਈ ਬੰਦਾ ਤਸੱਲੀ ਲੈ ਲਵੇ, ਆਪਾਂ ਨੂੰ ਦੇ ਦਿਆਂਗੇ।
ਇੱਕ ਹਫ਼ਤਾ ਦੋਸਤੋ ਬਾਕੀ ਆ, ਉਹਦੇ ਨੂੰ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਧਾਰ ਧੂਰ ਪੋਲੀ ਜਮਾਂ, ਮੁੱਲ ਇਹਦਾ ਜਮਾਂ ਜਾਇਜ਼ ਦੇਣ ਲੈਣ ਵਾਲਾ ਹੋਊਗਾ ਜਾਇਜ਼।
ਜਮਾਂ ਵੀਰੇ ਓਕੇ ਆ। ਮੁੱਲ ਫੋਨ ਤੇ ਕਰ ਲਿਆਂਗੇ ਆਪਾਂ ਜਾਇਜ਼। ਜਮਾਂ ਵੀਰੇ।
ਫੋਨ ਨੰਬਰ ਬੋਲ ਦੇ ਵੀ।
ਤਿਹੱਤਰ ਚਾਰ ਬਹੱਤਰ ਤੇਤੀ ਅੱਠ ਸੌ ਪੱਚੀ, ਤਿਹੱਤਰ ਚਾਰ ਬਹੱਤਰ ਤੇਤੀ ਅੱਠ ਸੌ ਪੱਚੀ।
ਹਾਂ, ਇੱਕ ਵਾਰੀ ਹੋਰ ਬੋਲ ਦੇ ਵੀ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਤੇ ਅੱਜ ਦੀ ਵੀਡੀਓ ਦੋਸਤੋ ਬਣਾਈ ਆ
ਪਿੰਡ ਕੋਟਲਾ।
ਪਿੰਡ ਕੋਟਲਿਓ, ਤੇ ਜੁੜ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।